ਸਾਡੇ ਦਿੱਤੇ ਪੈਸੇ, ਸਾਡੇ ਟੈਕਸ ਤੋਂ ਇਕੱਠਾ ਕੀਤਾ ਸਾਡੇ ਪੰਜਾਬ ਦਾ ਖਜ਼ਾਨਾ ਖਾਲੀ ਕਰਕੇ ਇਹ ਚੀਜ਼ਾਂ ਜੇ ਬਣਾਈਆਂ ਨੇ ਕਿਸੇ ਨੇ, ਤੇ ਤੁਸੀਂ ਉਹਨੂੰ ਆਪਰੇਟ ਨਹੀਂ ਕਰ ਰਹੇ ਵਧੀਆ ਤਰੀਕੇ ਨਾਲ, ਹੈ ਨਾ? ਨਾ ਏਸੀ ਨਾ ਪੱਖੇ, ਤਾਂ ਹੀ ਇੱਥੇ ਕੋਈ ਆਉਂਦਾ ਨਹੀਂਗਾ। ਕੁਰਸੀਆਂ ਐਵੇਂ ਪਈਆਂ ਨੇ, ਕੋਈ ਪੱਖਾ ਕੋਈ ਏਸੀ ਵੀ ਨਹੀਂ ਔਨ ਕੀਤਾ ਹੋਇਆ। ਬਹੁਤ ਮਾੜੀ ਗੱਲ ਹੈ,
ਕਿੰਨੀ ਗਲਤ ਗੱਲ ਆ ਨਾ ਯਾਰ।
ਬਹੁਤ ਮਾੜੀ ਗੱਲ ਹੈ ਯਾਰ। ਇਹ ਤੇ ਕੋਈ ਏਸੀ ਵੀ ਨਹੀਂ ਚਲਾਏ ਹੋਏ, ਕੁਛ ਵੀ ਨਹੀਂ, ਕੀ ਤੇ ਬੰਦਾ ਕੀ ਬੈਠੇ ਇੱਥੇ,
ਅਸੀਂ ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਵੇਖਦੇ ਆ, ਉਹਨਾਂ ਦੇ ਕਲਚਰ ਨੂੰ ਵੇਖਦੇ ਆ ਚੀਜ਼ਾਂ। ਹੁਣ ਆਪਣੀ ਜਿਹੜੀ ਪੰਜਾਬ ਦੀ ਜਿਹੜੀ ਮੇਨ ਚੀਜ਼ ਆ, ਜਿਹੜੀ ਆ ਦੱਸਿਆ ਗਿਆ ਸਾਰਾ ਕੁਝ, ਕੋਈ ਏਸੀ ਨਹੀਂ ਹੈ, ਕੁਛ ਨਹੀਂ ਹੈ।
ਕਿਵੇਂ ਪਤਾ ਲੱਗੇਗਾ? ਤੇ ਮੈਂ ਚਾਹੁੰਦਾ ਸਾਡੇ ਪੰਜਾਬੀ ਨੂੰ ਹੀ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਆਪਣੇ ਮੈਨੇਜਮੈਂਟ ਵਾਸਤੇ ਉਹਨਾਂ ਨੂੰ ਆਪਣੇ ਪੰਜਾਬੀਆਂ ਨੂੰ ਰੱਖਿਆ ਜਾਵੇ, ਕਿਉਂਕਿ ਉਹਨਾਂ ਦੇ ਦਿਲ ਵਿੱਚ ਪੰਜਾਬ ਦਾ ਦਰਦ ਜ਼ਿਆਦਾ ਹੋਊਗਾ, ਨਾ ਕਿ ਕਿਸੇ ਹੋਰ ਬੰਦੇ ਨੂੰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਕੱਲ ਵਾਲੇ ਵਲੌਗ 'ਚ ਤੁਸੀਂ ਵੇਖਿਆ ਹੋਣਾ ਸੀ ਅਸੀਂ ਅੱਜ ਕਿਤੇ ਘੁੰਮਣ ਜਾ ਰਹੇ ਸੀ, ਤੇ ਜਦੋਂ ਅਸੀਂ ਕੱਲ ਵਾਲੇ ਵਲੌਗ 'ਚ ਜਦੋਂ ਨਿਕਲੇ ਆ ਉਦੋਂ ਬੜਾ ਠੰਡਾ ਸੀ, ਪਰ ਅੱਜ ਵਾਲੇ ਵਲੌਗ 'ਚ ਜਦੋਂ ਅਸੀਂ ਰਸਤੇ 'ਚ ਪਹੁੰਚੇ ਆ ਤੇ ਉਹ ਫਿਰ ਧੁੱਪ ਚੜ ਗਈ।
ਸਹੀ ਗੱਲ ਹੈ, ਅਸੀਂ ਇਹ ਸੋਚ ਕੇ ਨਿਕਲੇ ਵੀ ਬੜਾ ਵਧੀਆ ਮੌਸਮ ਹੈ, ਠੰਡਾ ਠਾਰ ਹੋਏਗਾ,
ਵੀ ਇੰਜੋਏ ਕਰਾਂਗੇ, ਕਿਉਂਕਿ ਸਾਡੇ ਸਵੇਰੇ ਜਦੋਂ ਮੀਂਹ ਪਿਆ ਵਾ, ਕਾਫੀ ਮੀਂਹ ਪਿਆ ਵੀ ਆ ਬਹੁਤ, ਤੇ ਠੰਡਾ ਵੀ ਬਹੁਤ ਜ਼ਿਆਦਾ ਹੋਇਆ ਸੀ ਉੱਥੇ।
ਪਰ
ਪਰ ਜਿਉਂ ਜਿਉਂ ਜਿੱਧਰ ਅਸੀਂ ਜਾ ਰਹੇ ਘੁੰਮਣ ਵਾਸਤੇ ਉਧਰ ਉਧਰ ਮੈਨੂੰ ਲੱਗਦਾ ਰਸਤੇ 'ਚ ਕਿਤੇ ਮੀਂਹ ਨਹੀਂ ਪਿਆ ਹੈਗਾ ਤੇ ਗਰਮੀ ਪੂਰੀ ਹੁੰਦੀ ਜਾ ਰਹੀ ਆ।
ਇਸ ਟਾਈਮ 36 ਡਿਗਰੀ ਟੈਂਪਰੇਚਰ ਹੋ ਚੁੱਕਾ ਹੈ। ਵੈਸੇ ਠੀਕ ਹੈ, 36 ਡਿਗਰੀ ਵੀ ਨਹੀਂ ਤਾਂ ਅਕਸਰ ਇਸ ਟਾਈਮ 42 42 ਡਿਗਰੀ, 43 ਡਿਗਰੀ ਚੱਲ ਰਿਹਾ ਹੁੰਦਾ, ਫਿਰ ਵੀ ਕਾਫੀ ਫਰਕ ਹੈ।
ਸਹੀ ਗੱਲ ਆ। ਫਰਕ ਤਾਂ ਹੈਗਾ ਚਲੋ, ਬਾਰਿਸ਼ ਕਰਕੇ ਜਦੋਂ ਕਿਤੇ ਦੂਜੇ ਇਲਾਕੇ 'ਚ ਵੀ ਬਾਰਿਸ਼ ਪੈ ਜਾਂਦੀ ਹੈ ਤਾਂ ਉਦੋਂ ਵੀ ਥੋੜਾ ਤਾਪਮਾਨ ਦਾ ਥੋੜਾ ਫਰਕ ਪੈ ਜਾਂਦਾ ਵਾ, ਹਨਾ।
ਬਿਲਕੁਲ। ਚਲੋ ਤੁਹਾਨੂੰ ਦੱਸ ਹੀ ਦਿੰਦੇ ਹਾਂ ਅਸੀਂ ਕਿੱਥੇ ਚੱਲੇ ਹਾਂ।
ਹਾਂ,
ਅਸੀਂ ਚੱਲੇ ਹਾਂ ਜੀ ਜਲੰਧਰ ਸ਼ਹਿਰ, ਬਹੁਤ ਵੱਡੇ ਸ਼ਹਿਰ ਚੱਲੇ ਹਾਂ।
ਸਹੀ ਗੱਲ ਆ।
ਤੇ ਜਲੰਧਰ
ਬੱਚਿਆਂ ਨੂੰ ਲੈ ਕੇ ਜਾ ਰਹੇ ਆ ਉਹਨਾਂ ਦੀ ਭੂਆ ਕੋਲ,
ਆਹੋ ਭੂਆ ਨੂੰ ਮਿਲਾਂਗੇ ਨਾਲ,
ਤੇ ਨਾਲੇ ਥੋੜਾ ਉੱਥੇ ਆਪਣਾ ਇੱਕ ਜੰਗੀ ਆਜ਼ਾਦੀ ਘੁੰਮਣ ਵਾਲਾ ਰਹਿੰਦਾ ਸੀ, ਉਹ ਬੜੇ ਚਿਰ ਤੋਂ ਹੀ ਹਰ ਵਾਰੀ ਜਿੰਨੀ ਵਾਰੀ ਲੰਘਦੇ ਆ ਵੀ ਵੇਖਣਾ ਵੇਖਣਾ, ਪਰ ਰਹਿ ਹੀ ਜਾਂਦਾ ਵਾ।
ਉਹ ਕੀ ਨਾਮ ਹੈ, ਜੰਗੇ ਚ
ਤੇ ਅਸੀਂ ਸੋਚਦੇ ਆ ਵੀ ਅੱਜ ਉਹ ਵੇਖ ਕੇ ਆਉਂਦੇ ਹਾਂ। ਨਾਲੇ ਸਾਨੂੰ ਇਹ ਕਿ ਠੰਡਾ ਵਾ ਤੇ ਇੰਜੋਏ ਕਰਕੇ ਆਵਾਂਗੇ। ਚਲੋ ਕੋਈ ਗੱਲ ਨਹੀਂ, ਉਹ ਅੰਦਰ ਅੰਦਰ ਹੀ ਹੋਣਾ, ਉਹ ਕਿਹੜਾ ਬਾਹਰ ਬਾਹਰ ਹੋਣਾ ਵਾ ਘੁੰਮਣ ਵਾਲਾ, ਹਨਾ।
ਪਤਾ ਨਹੀਂ, ਪਤਾ ਨਹੀਂ।
ਨਹੀਂ ਅੰਦਰ ਹੀ ਉਹਦੇ ਗੁੰਮਟ ਜੇ ਬਣੇ ਹੋਏ, ਅੰਦਰ ਅੰਦਰ ਹੀ ਘੁੰਮਣ ਵਾਲਾ, ਹਨਾ।
ਮੈਂ ਫਿਰ ਤਾਂ ਠੀਕ ਹੈ, ਅੰਦਰ ਠੀਕ ਹੈ, ਏਸੀ ਉਸੀ ਲੱਗਾ ਹੋਣਾ।
ਠੀਕ ਆ, ਹਾਂ ਵਧੀਆ ਹੋਊਗਾ ਉੱਥੇ। ਤੇ ਨਾਲੇ ਬੱਚਿਆਂ ਨੂੰ ਘੁਮਾ ਲਿਆਉਂਦੇ ਆ ਤੇ ਨਾਲੇ ਆਪਾਂ ਵੀ ਘੁੰਮ ਆਉਂਦੇ ਆ, ਹਨਾ।
ਹਾਂ
ਤੇ ਆਹ ਬੈਠੇ ਹੋਏ ਨੇ ਤਿੰਨੇ ਪਿੱਛੇ, ਹੁਣੇ ਇਬਾਦਤ ਉੱਠੀ ਆ ਤੇ ਪਿੱਛੇ ਗਈ ਆ ਨਾ ਆਪਣੇ ਭੈਣ ਭਰਾਵਾਂ ਕੋਲ, ਕਾਰਟੂਨ ਵੇਖ ਰਹੀ ਆ।
ਹਾਂ, ਕਿਵੇਂ ਓਏ, ਕਿਵੇਂ ਬੈਠਾ ਕੁੰਜੇ ਚ ਲੱਗ ਕੇ?
ਹਾਂਜੀ, ਠੀਕ ਆ। ਇਹ ਤਾਂ ਪਟਕਾ ਹੀ ਲਾ ਕੇ ਬੈਠਾ ਆਪਣਾ।
ਪਟਕਾ ਕਰ ਲਿਆ, ਸੈੱਟ ਹੋਣੇ ਨੇ।
ਕਰ ਲਿਆ ਵਾ?
ਹਾਂ, ਵੀਡੀਓ ਬੜਾ ਤੇਜ਼ ਏ।
ਇਹਨੂੰ ਪਤਾ ਵੀਡੀਓ ਬਣਨੀ ਹੈ ਨਾ।
ਆ ਬੈਠੀ ਇੱਧਰ ਕਾਰਟੂਨ ਦੇਖ ਰਹੀ ਏ, ਦੀਦੀ ਦੀਦੀ ਨਾਲ ਗੋਦੀ 'ਚ ਬੈਠੀ ਏ, ਕਾਰਟੂਨ ਦੇਖ ਰਹੀ ਏ।
ਬਹੁਤ ਤੇਜ਼ ਆ। ਆਹੋ, ਉਹ ਤਾਂ ਟਿਕ ਨਹੀਂ ਰਹੀ ਸੀ।
ਕਿੱਦਾਂ ਪਰਮ ਫਿਰ
ਵਧੀਆ, ਇੰਜੋਏ ਕਰ ਰਹੇ ਹੋ? ਹਾਂਜੀ।
ਗੱਡੀ 'ਚ ਕਾਹਦਾ ਇੰਜੋਏ? ਗੱਡੀ 'ਚ ਵੈਸੇ ਇੰਜੋਏ ਕਰ ਰਹੇ ਨੇ ਪੂਰੇ ਨਜ਼ਾਰੇ ਨਾਲ, ਪਿੱਛੇ ਬੈਠੇ ਨੇ ਇਕੱਲੇ ਚੌੜੇ ਹੋ ਕੇ।
ਹਾਂ ਸਹੀ ਗੱਲ ਆ।
ਨਹੀਂ ਤਾਂ ਉਹ ਪਿਛਲੀ ਸੀਟ ਤੇ ਬਹਿੰਦੇ ਹੁੰਦੇ ਨੇ। ਇਹਨਾਂ ਦੀ ਪ੍ਰਮੋਸ਼ਨ ਹੋ ਗਈ ਹੈ ਮੂਹਰੇ।
ਬਹਿਣਗੇ ਸ਼ਾਮ ਨੂੰ ਪਿਛਲੀ ਸੀਟ ਤੇ ਜਦੋਂ ਜਾਵਾਂਗੇ, ਦੀਦੀ ਵੀ ਜਾਣਗੇ ਨਾ ਨਾਲ, ਬੱਚੇ ਜਾਣਗੇ ਉਹ ਵੀ ਉਧਰੋਂ।
ਨਾ ਨਾ ਕਿਉਂ ਨਾ, ਇਹ ਤੇ ਉਹਨੂੰ ਅਗਮ ਨੂੰ ਤੇ ਉਹਨੂੰ ਬਿਠਾ ਦਾਂਗੇ ਵੰਸ਼ ਨੂੰ ਪਿੱਛੇ।
ਹਾਂ, ਕਿਉਂ ਨਾ ਬਈ,
ਨਾ। ਗੋਦੀ ਵਿੱਚ ਬੈਠ ਜਾ, ਪਿੱਛੇ ਨਹੀਂ ਬੈਠਣਾ ਕਦੇ।
ਗੋਦੀ 'ਚ ਤੈਨੂੰ ਕੌਣ ਬਿਠਾਏਗਾ?
ਕਿਉਂ
ਇੰਨਾ ਭਾਰੀ ਬੰਦਾ ਤੂੰ ਯਾਰ।
ਬੜਾ ਔਖਾ ਹੁੰਦਾ ਉੱਥੇ।
ਪਿੱਛੇ ਕੀ ਆ? ਉਹ ਨਿੱਕਾ ਜਿਹਾ ਤਾਂ ਤੂੰ ਹੈਗਾ ਪੀਚੂ ਜਿਹਾ।
ਯਾਰ ਆਹ ਦੇਖੋ, ਆਹ ਦੇਖੋ ਕਿ ਕਿੰਨਾ ਸੋਹਣਾ ਵਿਊ ਲੱਗ ਰਿਹਾ ਨਾ ਬਾਹਰ, ਸੜਕਾਂ ਐਨ ਵਧੀਆ ਲੱਗ ਰਹੀਆਂ ਨੇ।
ਹੂੰ। ਇੱਧਰ ਮੀਂਹ ਨਹੀਂ ਪਿਆ ਮੈਨੂੰ ਲੱਗਦਾ ਸ਼ੱਪੀ ਇੰਨਾ।
ਨਹੀਂ, ਮੀਂਹ ਪਿਆ ਪਿਆ, ਮੀਂਹ ਪਿਆ ਪਿਆ।
ਆਪਣੇ ਜ਼ਿਆਦਾ ਪਿਆ, ਪਰ ਜਿਵੇਂ ਦੀਦੀ ਕਹਿ ਰਹੀ ਸੀ ਨਾ ਵੀ ਘੱਟ ਬੱਦਲਵਾਈ, ਆਪਣੇ ਮੀਂਹ ਜ਼ਿਆਦਾ ਪਿਆ, ਠੰਡਾ ਮੌਸਮ ਜ਼ਿਆਦਾ ਹੋਇਆ ਪਿਆ।
ਹਾਂ, ਇਹ ਘੱਟ ਪਿਆ। ਯਾਰ ਆਹ ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ, ਗੱਡੀ ਕਿੰਨੀ ਸੋਹਣੀ ਲੱਗ ਰਹੀ, ਸਾਫ ਸੁਥਰੀ ਜੀ, ਪਰ ਗੰਦੀ ਬਹੁਤ ਹੋਈ ਏ। ਤੇ ਲੋ ਜੀ, ਵੈਸੇ ਵੀ ਜੂਨ ਦੇ ਮਹੀਨੇ 'ਚ ਆਪਾਂ ਗੱਡੀ ਖਰੀਦੀ ਸੀ, ਜੂਨ ਚੜ੍ਹਨ ਵਾਲਾ ਜੀ 2-4 ਦਿਨਾਂ 'ਚ, ਤੇ ਮੁੜ ਕੇ 28 ਜੂਨ ਨੂੰ ਗੱਡੀ ਖਰੀਦੀ ਸੀ ਤੇ ਆਪਣੀ ਗੱਡੀ ਚੱਲ ਚੁੱਕੀ ਹੈ ਜੀ ਇਸ ਟਾਈਮ 26,000 ਕਿਲੋਮੀਟਰ 11 ਮਹੀਨਿਆਂ 'ਚ। ਓ ਹੋ ਹੋ, ਬਹੁਤ ਜ਼ਿਆਦੇ ਹੁੰਦੇ ਨੇ ਵੀ।
ਘੁੰਮੇ ਥੋੜਾ ਕਿਤੇ।
11 ਮਹੀਨਿਆਂ 'ਚ 26,000 ਕਿਲੋਮੀਟਰ ਚੱਲ ਗਈ ਏ। 2000 ਹੋਰ ਮੰਨ ਲਿਓ, ਮਤਲਬ 27 28 ਜਾਂ 28,000 ਸਾਲ ਦੇ ਵਿੱਚ ਗੱਡੀ ਆਪਾਂ ਗੱਡੀ। ਤੇ ਗੱਡੀ ਦਾ ਰਿਵਿਊ ਵੀ ਦੇਵਾਂਗੇ ਤੁਹਾਨੂੰ, ਸਾਲ ਕਿਵੇਂ ਰਿਹਾ ਸਾਡਾ ਤਾਂ ਬਹੁਤ ਵਧੀਆ ਰਿਹਾ, ਐਵੇਂ ਝੂਠ ਬੋਲੀਏ।
ਹੂੰ।
ਬਹੁਤ ਵਧੀਆ ਕੰਫਰਟੇਬਲ ਗੱਡੀ ਰਹੀ ਜਿਹੜੀ ਇੰਨੇ ਹਜ਼ਾਰ ਕਿਲੋਮੀਟਰ ਚਲਾ ਵੀ ਲਈ ਹੈ। 26,000 ਕਿਲੋਮੀਟਰ ਚਲਾ ਕੇ ਮੈਂ ਤੁਹਾਨੂੰ ਦੱਸ ਸਕਦਾ ਕਿ ਮੈਂ ਥਕਾਵਟ ਨਹੀਂ ਹੁੰਦੀ ਇਸ ਤੇ। ਜਦੋਂ ਇਸ ਵਾਰ ਅਸੀਂ ਹਜ਼ੂਰ ਸਾਹਿਬ ਗਏ ਸੀ ਨਾ, ਆ ਜਾ ਬੇਟਾ, ਇਹ ਹੁਣ ਅੱਗੇ ਆਏਗੀ, ਆ ਜਾ ਪੁੱਤ, ਆ ਜਾ, ਅੱਛਾ ਅੱਛਾ ਅੱਛਾ।
ਅੱਗੇ ਜਾਣਾ ਤਾਂ।
ਜਦੋਂ ਇਸ ਵਾਰ ਅਸੀਂ ਹਜ਼ੂਰ ਸਾਹਿਬ ਗਏ ਸੀ, ਸਾਰੇ ਰਸਤੇ ਜਾਂਦੇ ਹੋਏ ਤੇ ਆਉਂਦੇ ਹੋਏ ਮੈਂ ਹੀ ਚਲਾਈ ਇਹ ਗੱਡੀ, 1 ਕਿਲੋਮੀਟਰ ਵੀ ਕਿਸੇ ਨੇ ਨਹੀਂ ਚਲਾਈ, ਨਾ ਪਾਪਾ ਨੇ ਤੇ ਨਾ ਕਿਰਨ ਨੇ। ਮਤਲਬ ਮੈਂ ਸਾਰੀ ਗੱਡੀ ਸਿਰੇ ਤੋਂ ਸਿਰੇ ਤੱਕ ਆਉਣ ਲੱਗੇ ਜਾਣ ਲੱਗੇ ਚਲਾਈ ਤੇ ਮੈਨੂੰ ਥਕਾਵਟ ਨਹੀਂ ਹੋਈ। ਕਿਉਂਕਿ ਇੱਕ ਤਾਂ ਬੈਸਟ ਪਾਰਟ ਇਹਦਾ ਇਹ ਹੈ ਕਿ ਕਰੂਜ਼ ਲੱਗ ਜਾਂਦਾ, ਉਤੋਂ ਆਟੋਮੈਟਿਕ ਹੈ ਇਹਦੇ, ਕਰੂਜ਼ ਲਾ ਕੇ ਚੁੱਪ ਕਰਕੇ ਹਾਈਵੇਆਂ ਤੇ ਬੈਠੇ ਰਹੋ ਬਸ, ਉਧਰ ਖਾਲੀ ਹੁੰਦੇ ਨੇ ਹਾਈਵੇ, ਠੀਕ ਮਿਲ ਜਾਂਦੇ ਨੇ। ਚਲੋ ਇੰਨਾ ਆਪਾਂ ਬਾਹਲੀਆਂ ਗੱਲਾਂ ਨਾ ਕਰੀਏ, ਆਪਾਂ ਦੀਦੀ ਕੋਲ ਪਹੁੰਚੀਏ ਪਹਿਲਾਂ, ਉੱਥੇ ਲੰਚ ਕਰੀਏ, ਫਿਰ ਅੱਗੇ ਦੀ ਪ੍ਰੋਗਰਾਮਿੰਗ ਬਣਾਉਂਦੇ ਹਾਂ।
ਹੂੰ।
ਠੀਕ ਹੈ ਜੀ।
ਬਿਲਕੁਲ ਬਿਲਕੁਲ।
ਬਾਕੀ ਇੱਧਰ ਨਾ ਰਸਤਿਆਂ ਦੇ ਵਿੱਚ ਬਹੁਤ ਸੋਹਣਾ ਸੋਹਣਾ ਬਣ ਗਏ ਨੇ।
ਕਿੰਨੇ ਸੋਹਣੇ ਬਣ ਗਿਆ ਹੈ PPR village.
ਹਾਂ, ਸਹੀ ਗੱਲ ਏ, ਸੋਹਣਾ ਬਣ ਗਿਆ।
ਵਧੀਆ ਚੀਜ਼ ਬਣੀ ਹੈ।
ਅੱਜ ਕੱਲ੍ਹ ਹਰੇਕ ਹਾਈਵੇਆਂ ਦੇ ਉੱਪਰ ਨਾ ਸੋਹਣੇ ਸੋਹਣੇ ਬਣੇ ਹੋਏ ਨੇ ਆ ਜਿਹੜੇ ਸ਼ਾਪਿੰਗ ਕੰਪਲੈਕਸਿਸ ਜੇ ਬਣ ਗਏ ਨੇ ਨਾ, ਤੇ ਜਲੰਧਰ ਦੇ ਵਿੱਚ ਵੀ ਬਹੁਤ ਕੁਝ ਬਣ ਗਿਆ।
ਸਹੀ।
ਜਲੰਧਰ ਵੈਸੇ ਕਦੇ ਘੁੰਮੇ ਨਹੀਂ ਆਪਾਂ ਸਵਾਰ ਕੇ ਕਿਰਨ, ਕਿ ਨਹੀਂ?
ਹਾਂ, ਵੈਸੇ ਸਹੀ ਗੱਲ ਆ, ਇੰਨਾ ਨਹੀਂ ਕਦੇ ਆਪਾਂ ਘੁੰਮੇ।
ਜੇ ਆਪਾਂ ਕਿਤੇ ਜਾਈਏ ਨਾ, ਆਪਾਂ ਯਾਦ ਹੈ ਆਪਾਂ ਇੱਕ ਪੰਜਾਬ ਦਾ ਟੂਰ ਕੱਢਣਾ ਸੀ।
ਹੁਣ ਫੇਰ ਗਰਮੀ ਆ ਗਈ, ਉਹਦੇ ਵੀ ਗਰਮੀ ਚ ਸੋਚਿਆ ਹੀ
ਪਿਛਲੇ ਸਾਲ ਕਿਹਾ ਸੀ ਵੀ ਕੱਢਾਂਗੇ, ਉਦੋਂ ਗਰਮੀ ਆ ਗਈ ਸੀ, ਹੁਣ ਫੇਰ ਗਰਮੀ ਆ ਗਈ ਹੈ।
ਹਾਂ, ਸਹੀ ਗੱਲ ਆ। ਚਲੋ ਕਦੇ ਨਾ ਕਦੇ।
ਬਾਕੀ ਨਾ ਜਦੋਂ ਲੱਕੀ ਹੁਣਾਂ ਨੇ ਆਉਣਾ ਹੈ, ਲੱਕੀ ਹੁਣਾਂ ਦਾ ਇੱਥੇ ਇੰਡੀਆ ਦਾ ਟੂਰ ਹੋਏਗਾ, ਲੱਕੀ ਦਾ ਵਿਆਹ ਹੋਏਗਾ, ਉਦੋਂ ਫਿਰ ਆਪਾਂ ਬਣਾਵਾਂਗੇ ਇਸੇ ਪਾਸੇ ਘੁੰਮਣ ਜਾਣ ਦਾ ਪ੍ਰੋਗਰਾਮ, ਉਦੋਂ ਜ਼ਿਆਦੀਆਂ ਰੌਣਕਾਂ ਹੋਰ ਲਾਵਾਂਗੇ, ਕਿ ਨਹੀਂ?
ਉਦੋਂ ਫਿਰ ਜ਼ਿਆਦਾ ਜਾਣੇ ਹੋਵਾਂਗੇ ਨਾ ਸਾਰੇ ਜਾਣੇ।
ਹਾਂ, ਸਾਰੇ ਹੀ ਹੋਣਗੇ।
ਜਿਹੜੇ ਜਿਹੜੇ ਜਿਨ੍ਹਾਂ ਨੇ ਤੇ ਸਾਡੇ ਸਪੇਨ ਵਾਲੇ ਵਲੌਗ ਵੇਖੇ ਆ ਨਾ, ਉਹਨਾਂ ਨੂੰ ਪਤਾ ਹੋਊਗਾ ਸਾਡੀ ਉਸ ਫੈਮਿਲੀ ਬਾਰੇ ਸਾਰਾ। ਤੇ ਫਿਰ ਘੁੰਮਾਂਗੇ, ਜਿਵੇਂ ਉੱਥੇ ਘੁੰਮਦੇ ਸੀ ਉੱਦਾਂ ਇੱਥੇ ਘੁੰਮਾਂਗੇ ਆਪਾਂ।
ਇੱਥੇ ਥੋੜੇ ਲੰਬੇ ਟੂਰਾਂ ਤੇ ਜਾਵਾਂਗੇ।
ਹਾਂ, ਸਹੀ ਗੱਲ ਆ।
ਜੇ ਆਪਾਂ ਪੂਰੇ ਨਾ ਇੱਕ ਗੱਡੀਆਂ ਆਪਾਂ ਲੈ ਚੱਲਾਂਗੇ ਦੋ, ਠੀਕ ਹੈ।
ਠੀਕ।
ਪਰ ਚੱਕਰ ਇਹ ਹੈ ਕਿ ਘੁੰਮਣਾ ਬਹੁਤ ਲੰਬੇ ਲੰਬੇ ਟੂਰਾਂ ਤੇ ਆਪਾਂ ਹੈਗਾ।
ਹੂੰ।
ਆਹ ਬਿਲਡਿੰਗ ਤੁਸੀਂ ਦੇਖ ਰਹੇ ਹੋ ਨਾ, ਮੈਂ ਜਦੋਂ ਪਤਾ ਨਹੀਂ ਕਿੰਨੇ ਸਾਲ ਹੋ ਗਏ ਮੈਨੂੰ ਇੱਥੇ ਆਉਂਦਿਆਂ ਨੂੰ, ਇਹ ਬਿਲਡਿੰਗ ਨਾ ਬੰਦ ਹੀ ਪਈ ਏ। ਪਤਾ ਨਹੀਂ ਕੀ ਕਾਰਨ ਹੈ, ਜਾਂ ਸਰਕਾਰਾਂ ਸਰਕੂਰਾਂ ਕਰਕੇ ਕੁਛ ਨਾ ਕੁਛ ਤਾਂ ਹੋਏਗਾ ਹੀ।
ਮਤਲਬ ਅੱਗੇ ਹੋਈ ਨਹੀਂ, ਬਣੀ ਨਹੀਂ।
ਫਗਵਾੜੇ ਬਸ ਇੱਥੇ ਹੀ ਰੁਕੀ ਹੋਈ ਏ, ਫਗਵਾੜੇ ਬਾਈਪਾਸ ਤੇ ਉੱਪਰ ਬਣੀ ਹੋਈ ਏ ਇਹ। ਜੇ ਕਿਸੇ ਨੂੰ ਪਤਾ ਜ਼ਰੂਰ ਦੱਸਿਓ। ਲੋ ਯਾਰ, ਜਲੰਧਰ ਪਹੁੰਚਣ ਵਾਲੇ ਆ ਆਪਾਂ।
ਕਿਉਂ ਹੀ ਲੈਣੀ ਆ?
ਨਹੀਂ ਯਾਰ, ਪਤਾ ਤਾਂ ਲੱਗੇ ਵੀ ਕਾਰਨ ਵੀ ਕਿਉਂ ਖੜੀ ਏ, ਅਬੰਡੈਂਟ ਕਿਉਂ ਕਰ ਰੱਖੀ ਏ।
ਹਾਂ, ਇਹ ਬੜੀਆਂ ਇਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਹੈਗੀਆਂ ਨੇ ਇਦਾਂ ਹੀ ਬੰਦ ਪਈਆਂ ਨੇ ਜਿਵੇਂ ਹਨਾ ਪੰਜਾਬ ਦੇ ਵਿੱਚ।
ਸਹੀ ਗੱਲ ਹੈ।
ਚਲੋ ਜੀ, ਆਪਾਂ ਹੁਣ ਪਹੁੰਚ ਗਏ ਆ ਦਿੱਲੀ ਵਾਲੇ ਹਾਈਵੇ ਤੇ। ਥੋੜਾ ਰਸ਼ ਵਾਲਾ ਹਾਈਵੇ ਹੁੰਦਾ ਇਹ, ਮੈਨੂੰ ਨਹੀਂ ਚੰਗਾ ਲੱਗਦਾ, ਮੈਨੂੰ ਆਹ ਵਧੀਆ ਲੱਗਦਾ ਥੋੜਾ ਆਹ ਵਾਲਾ।
ਇਹ ਖਾਲੀ ਸੜਕਾਂ ਨੇ ਬਿਲਕੁਲ। ਹਾਂ, ਇਹ ਵੀ ਕਹਿ ਰਹੀ ਹਾਂ।
ਪਹੁੰਚ ਜਾਣਾ ਸੀ ਅੱਧੇ ਘੰਟੇ ਤੱਕ ਦੀਦੀ ਕੋਲ।
ਲੋ ਜੀ,
ਪੈਰ ਪਰੇ ਕਰ ਲੈ ਪੁੱਤ, ਪੈਰ ਪਰੇ ਕਰ ਲੈ, ਪੈਰ ਪਰੇ ਕਰ।
ਉਹ ਦੇਖ ਪੈਰ ਪਿੱਛੇ ਕਰ।
ਅੱਜ ਪੈਰ
ਲੋ ਜੀ, ਜਲੰਧਰ ਪਹੁੰਚ ਗਏ। ਪਿੱਛੇ ਲੱਦ ਰਿਹਾ ਵੰਸ਼ ਨੂੰ ਤੇ ਅਗਮ ਹੁਣ ਪਿੱਛੇ ਚਲਾ ਗਿਆ। ਦੀਦੀ ਹੁਣੀ ਬਹਿਣਗੇ ਪਿੱਛੇ। ਓਹੋ ਹੋ ਹੋ, ਆਜੋ ਜੀ, ਆਜੋ ਜੀ, ਆਜੋ ਆਜੋ, ਵੜ ਜਾਓ, ਵੜ ਜਾਓ, ਵੜ ਜਾਓ।
ਸੌਰੀ, ਨਹੀਂ ਨਿਕਲੀ, ਨਹੀਂ ਨਿਕਲੀ। ਗਰਮ ਜੇ ਹਿਸਾਬ ਨਾਲ ਭਾਰ ਪੈ ਰਿਹਾ ਇੱਧਰ ਨੂੰ ਨਾ ਲੱਜੇ ਕਿਤੇ।
ਹਲੇ ਤਾਂ ਸ਼ੁਕਰ ਹੈ ਮੈਂ ਖੋਲ ਲਈ ਗੱਡੀ ਆ ਕੇ।
ਆਹੋ।
ਅਸੀਂ ਥੋੜੀ ਦੇਰ ਪਹਿਲਾਂ ਦੀਦੀ ਕੋਲ ਪਹਿਲਾਂ ਘਰੇ ਚਲੇ ਗਏ ਸੀ ਰੋਟੀ ਰੋਟੀ ਖਾਣ, ਗੱਡੀ ਬਾਹਰ ਹੀ ਖੜੀ ਕਰ ਗਏ ਸੀ। ਓ ਮਾਈ ਗੋਡ, ਇੱਥੇ ਤਾਂ ਇੰਨੀ ਗਰਮੀ। ਸੋਚ ਕੇ ਆਏ ਸੀ ਵੀ ਅੱਜ ਚਿੱਲ ਕਰਾਂਗੇ।
ਹਾਏ, ਇਹ ਤੂਫਾਨ ਦੀ ਫੇਰ ਰੱਖ ਦਿੱਤੀ ਇਹਨਾਂ ਨੇ ਹਦਾਇਤ।
ਆ ਜਾ, ਮੈਂ ਤਾਂ ਕਹਿੰਦਾ ਤੂਫਾਨ ਹੀ ਆ ਜਾਏ, ਗਰਮੀ ਤਾਂ ਠੀਕ ਹੋਏਗੀ।
ਲਾਈਟ ਚੱਲ ਜਾਂਦੀ ਫਿਰ।
ਹੋਰ ਦੀਦੀ ਕਿੱਦਾਂ ਫਿਰ?
ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਮੈਂ ਠੀਕ ਠਾਕ, ਤੁਸੀਂ ਸੁਣਾਓ?
ਏਸੀ ਚਲਾ ਲਓ ਪਿਛਲਾ। ਆ ਸੈੱਟ ਕਰ ਲਓ ਆਪਣੇ ਹਿਸਾਬ ਨਾਲ ਥੋੜਾ ਜਿਹਾ।
ਏਸੀ ਉਸੀ ਤੇਜ਼ ਕਰ ਲਓ ਪਿੱਛੋਂ।
ਮੈਂ ਤੇਜ਼ ਕਰਦਾ ਪਿੱਛੇ ਉਹਨਾਂ ਨੂੰ ਹਵਾ ਚੱਲ ਜੇ ਡੈਡੀ।
ਹਾਂ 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 ਹਾਂ, ਗੱਡੀ ਮਸਾਂ ਹੀ ਗਰਮ ਤੋਂ ਠੰਡੀ ਕਰ ਰਹੇ ਆ। ਚਲੋ ਜੀ, ਆਪਾਂ ਹੁਣ ਨਿਕਲਣ ਲੱਗੇ ਹਾਂ ਜੰਗ ਏ ਆਜ਼ਾਦੀ ਜਲੰਧਰ ਸ਼ਹਿਰ ਦੇ ਵਿੱਚ, ਉਹਦੇ ਬਾਰੇ ਤੁਹਾਨੂੰ ਉੱਥੇ ਜਾ ਕੇ ਦੱਸਦੇ ਹਾਂ। ਤੁਰੀਏ ਪਹਿਲਾਂ।
ਚਲੋ ਚਲੋ।
ਲਓ ਜੀ, ਜਲੰਧਰ ਤੋਂ ਨਿਕਲ ਕੇ ਅਸੀਂ ਜਾਂਦੇ ਹੋਏ ਕਰਤਾਰਪੁਰ ਸਾਹਿਬ ਵੱਲ ਨੂੰ, ਤੇ ਨਾਲ ਸਾਰੇ ਬੱਚਾ ਪਾਰਟੀ, ਦੀਦੀ ਹੁਣੇ, ਤੇ ਉੱਥੇ ਪਹੁੰਚਾਂਗੇ ਜੰਗ ਏ ਆਜ਼ਾਦੀ। ਇਹ ਸੜਕ ਨਵੀਂ ਦੇਖੀ ਹੈ, ਵੈਸੇ ਪਹਿਲਾਂ ਵੀ ਦੇਖੀ ਹੋਈ ਸੀ, ਪਹਿਲਾਂ ਟੁੱਟੀ ਹੋਈ ਸੀ। ਦੀਦੀ ਦੇ ਘਰੋਂ ਜਦੋਂ ਨਿਕਲ ਕੇ ਆਪਾਂ ਜਾਂਦੇ ਸੀ ਨਾ ਬਟਾਲੇ ਵੱਲ ਨੂੰ, ਤਾਂ ਇਧਰੋਂ ਹੀ ਆਉਂਦੇ ਹੁੰਦੇ ਸੀ, ਬਟ ਇਹ ਸੜਕ ਹੁਣ ਬਹੁਤ ਸੋਹਣੀ ਬਣ ਗਈ ਹੈ।
ਉਦੋਂ ਬਣ ਰਹੀ ਸੀ ਮੈਨੂੰ ਲੱਗਦਾ ਟੋਏ ਟੋਏ।
ਮਤਲਬ ਹੁਣ ਦੀਦੀ ਦੇ ਘਰੇ ਆਣਾ ਜਾਣਾ ਸੌਖਾ ਹੋ ਜਾਏਗਾ ਇੱਧਰਲੀ ਸਾਈਡ ਤੋਂ, ਹਨਾ? ਫਿਰ ਜਾਂ ਫਿਰ ਸਾਨੂੰ ਉਧਰੋਂ ਘੁੰਮ ਕੇ ਆਉਣਾ ਪੈਂਦਾ PAP ਵੱਲੋਂ। Very good, very good. ਲਓ ਜੀ, ਜੰਗੇ ਆਜ਼ਾਦੀ ਦੇ ਗੁਦੰਬ ਬਿਲਡਿੰਗ ਉਹ ਬਹੁਤ ਸੋਹਣੀ ਬਣੀ ਹੋਈ ਹੈ। ਮੇਰੇ ਜੀਜਾ ਜੀ ਭਾਜੀ ਹੁਣਾਂ ਨੇ ਇੱਥੇ ਕੰਟਰੈਕਟ ਇਹਨਾਂ ਨੂੰ ਮਿਲਿਆ ਸੀ, ਜਿਹੜੀ ਕੰਪਨੀ ਨੂੰ ਕੰਟਰੈਕਟ ਮਿਲਿਆ ਸੀ ਉਸ ਕੰਪਨੀ ਦੇ ਵਿੱਚ ਸੀ ਮੇਰੇ ਜੀਜਾ ਜੀ ਹੁਣੇ ਪਹਿਲਾਂ। ਉਹਨਾਂ ਨੇ ਵੀ ਆਪਣਾ ਯੋਗਦਾਨ ਪਾਇਆ ਹੋਇਆ ਇਹਨੂੰ ਬਣਾਉਣ ਦੇ ਵਿੱਚ ਐਜ਼ ਅ ਇੰਜੀਨੀਅਰ।
ਕਿਹੜੀ ਕੰਪਨੀ ਨੇ ਬਣਾਇਆ ਦੀਦੀ ਇਹ?
ਦੀਪਕ ਬਿਲਡਰਸ।
ਦੀਪਕ ਬਿਲਡਰਸ ਨੇ ਬਣਾਇਆ।
Continue on National Highway 3 for 4 kilometers.
ਬਹੁਤ ਕਰੋੜਾਂ ਦਾ ਪ੍ਰੋਜੈਕਟ ਸੀ ਮੇਰੇ ਭਾਜੀ ਅੱਛੀ ਪੋਸਟ ਤੇ ਸੀ, ਹੁਣ ਤਾਂ ਛੱਡਤੀ ਉਹ ਜੋਬ ਕੰਪਨੀ, ਦੂਸਰੀ ਕੰਪਨੀ 'ਚ ਨੇ ਹੁਣ ਆਪਣੀ company ਹੈ।
In 500 meters, turn right.
ਬਹੁਤ ਸੋਹਣਾ, ਬਹੁਤ ਸੋਹਣਾ ਜੀ, ਬਹੁਤ ਸੋਹਣਾ। ਪੱਤੇ ਜਿਵੇਂ ਪੱਤਾ ਜਿਹਾ ਨਹੀਂ ਹੁੰਦਾ, ਦੇਖਿਓ।
ਸ਼ੇਪ ਬੜੇ ਸੋਹਣੇ ਆ ਨਾ। ਹਾਂ,
ਲੋਟਸ।
ਲੋ ਜੀ, ਜੰਗੇ ਆਜ਼ਾਦੀ ਦੇ ਅੰਦਰ ਆ ਗਏ। ਪਾਰਕਿੰਗ ਖੁੱਲੀ ਡੁੱਲੀ ਮਿਲ ਗਈ ਤੇ ਪਾਰਕਿੰਗ ਵਾਸਤੇ ਜਗ੍ਹਾ ਵਾਧੂ ਹੈ, ਪਰ ਗੱਡੀਆਂ ਬਹੁਤ ਘੱਟ ਆਈਆਂ ਨੇ ਤੇ ਮਤਲਬ ਦੇਖਣ ਵਾਲੇ ਜਿਹੜੇ ਉਹ ਬਹੁਤ ਘੱਟ ਨੇ। ਸਾਹਮਣੇ ਬਿਲਡਿੰਗ ਬਣੀ ਹੋਈ ਹੈ, ਐਂਟਰੀ ਉਹ ਉੱਥੋਂ ਹੈ ਕਹਿੰਦੇ ਜਿੱਥੇ ਬੋਰਡ ਲੱਗਾ ਹੋਇਆ। ਇਹ ਸਾਹਮਣੇ ਹੀ ਹਾ ਹੂ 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 ਕਰਦੇ ਜਾ ਰਹੇ ਨੇ, ਇਹਨਾਂ ਨੂੰ ਕੋਈ ਨਹੀਂ ਪਤਾ ਲੱਗ ਰਿਹਾ ਵੀ ਅਸੀਂ ਬੰਦਾ ਪਿੱਛੇ ਛੱਡ ਆਏ ਆਪਣਾ। ਹੈਲੋ, ਉਹ ਮਰਦੋ, ਤੁਸੀਂ ਤਾਂ ਪਿੱਛੇ ਆ ਜਾਓ, ਦੋ ਮਰਦ ਪਿੱਛੇ ਆ ਜਾਓ ਮੇਰੇ ਨਾਲ ਨਾਲ।
ਉਹ ਅੰਕਲ ਦੇਖੋ ਕੀ ਸਕੂਟੀ ਦੌੜਾਉਂਦੇ।
ਉਹ ਮਰਦ ਸਿਕਿਉਰਿਟੀ ਗਾਰਡ ਰਹੋ ਨਾ ਚਾਚੂ ਦੇ ਨਾਲ।
ਮੇਰੇ ਸਿਕਿਉਰਿਟੀ ਗਾਰਡ ਬਣ ਕੇ ਰਹੋ ਯਾਰ ਮੇਰੇ ਨਾਲ, ਮੈਨੂੰ ਡਰ ਲੱਗਦਾ ਹੈ। ਹਾਂ, ਇਹ ਕਰੇਗਾ ਕੰਮ ਮੇਰੀ ਸਿਕਿਉਰਿਟੀ।
ਹਮ ਬੋਲੋ।
ਬੜਾ ਸੋਹਣਾ ਏਰੀਆ ਯਾਰ, ਖੁੱਲਾ ਡੁੱਲਾ ਤੇ ਬਹੁਤ ਸੋਹਣਾ ਗੁਦਾਮ ਬਣਾਇਆ ਹੋਇਆ ਹੈ। ਅੰਦਰ ਉਹ ਆਪਣੇ ਵੀਰ ਯੋਧੇ ਜਿਨ੍ਹਾਂ ਦੇਸ਼ ਨੂੰ ਆਜ਼ਾਦੀ ਦਵਾਈ ਸੀ, ਉਸ ਦੇ ਸਿਲਸਿਲੇ ਵਿੱਚ ਬਣਾਇਆ ਹੋਇਆ ਇਹ ਜੰਗ ਇਹ ਆਜ਼ਾਦੀ। ਚਲੋ ਜੀ ਚਲੋ, ਕੀ ਚੱਕਰ ਪੈ ਗਿਆ?
ਅੱਛਾ, ਫਿਲਮ ਵੀ ਨਹੀਂ ਦਿਖਾਣੀ।
ਲਓ ਜੀ, ਟਿਕਟ ਲੈ ਰਹੇ ਹਾਂ। ਟਿਕਟ ਵੱਡੇ ਬੰਦਿਆਂ ਦੀ ਕਿੰਨੀ ਹੈ? 18 ਤੋਂ ਉੱਪਰ ਵਾਲਿਆਂ ਦੀ 100 ਰੁਪਿਆ ਲਿਖਿਆ ਹੋਇਆ। ਆਹ ਲਿਖਿਆ ਹੋਇਆ, ਪੜ੍ਹ ਲਓ। 18 ਤੋਂ ਉੱਪਰ 100, 3 ਤੋਂ 18 50, 3 ਤੋਂ ਛੋਟੇ।
ਫੋਟੋਗ੍ਰਾਫੀ ਅਲਾਉਡ ਨਹੀਂ ਹੋਣੀ ਅੰਦਰ ਨਾ ਵੀਡੀਓਗ੍ਰਾਫੀ।
ਚਲੋ ਇੱਥੇ ਬੰਦ ਕਰ ਦਾਂਗੇ ਫਿਰ ਆਪਾਂ, ਅੰਦਰ ਬੰਦ ਹੈ ਨਾ, ਇੱਥੇ ਤਾਂ ਚਲਾ ਸਕਦੇ ਹਾਂ। ਆ ਇਹਦੀ ਇਬਾਦਤ ਫ੍ਰੀ ਹੈ ਬਿਲਕੁਲ।
ਸੁੱਤੀ ਮੇਰੀ ਕੁੜੀ
ਇਹ ਚਿੱਟਾ ਮੇਰਾ ਬੱਚਾ, ਚਿੱਟਾ ਸੋਹਣਾ ਜਿਹਾ।
ਫਿਲਮ ਵੀ ਨਹੀਂ ਚੱਲਣੀ ਤੇ ਲੇਜ਼ਰ ਸ਼ੋਅ ਵੀ ਨਹੀਂ ਹੋਣਾ।
ਕਿਉਂ
ਕਾਰਨ ਕਹਿੰਦੇ ਕੋਵਿਡ ਤੋਂ ਬਾਅਦ ਤਾਂ ਲੇਜ਼ਰ ਸ਼ੋਅ ਸ਼ੁਰੂ ਨਹੀਂ ਕੀਤਾ ਇਹਨਾਂ ਨੇ, ਤੇ ਜਿਹੜੀ ਮੂਵੀ ਹੈਗੀ ਉਹ ਵੀ ਜੇ ਪਬਲਿਕ ਗੈਦਰਿੰਗ ਜ਼ਿਆਦਾ ਹੁੰਦੀ ਹੈ ਫਿਰ ਕਰਦੇ ਨੇ, ਉਹ ਵੀ ਸੈਟਰਡੇ ਤੇ ਸੰਡੇ 'ਚ।
ਫਿਰ? ਬਹੁਤ ਮਾੜੀ ਗੱਲ ਹੈ ਯਾਰ
ਬਹੁਤ ਮਾੜੀ ਗੱਲ ਹੈ।
ਫਿਰ ਪੈਸੇ ਕਿਸ ਗੱਲ ਦੇ?
ਫਿਰ।
ਹਾਂ, ਮਤਲਬ ਇੱਥੇ ਹੁਣ ਨਾ ਸਾਂਭ ਨਹੀਂ ਹੋ ਰਹੀ।
ਮੂਵੀ ਦੇਖਣਾ ਹੈ।
ਜਦੋਂ ਸਟਾਰਟਿੰਗ ਵਿੱਚ ਇੱਥੇ ਤੁਹਾਡੇ ਭਾਜੀ ਕੰਮ ਕਰਦੇ ਸੀ ਨਾ, ਉਸ ਟਾਈਮ ਤੇ ਲੇਜ਼ਰ ਸ਼ੋਅ ਵੀ ਬਹੁਤ ਵਧੀਆ ਸੀ, ਮੂਵੀ ਵੀ ਬੜੀ ਅੱਛੀ ਸੀਗੀ।
ਹਾਂ।
ਅੰਦਰ ਮਤਲਬ ਬੜਾ ਮਤਲਬ ਉਦੋਂ ਰਸ਼ ਹੁੰਦਾ ਸੀ, ਸਾਂਭ ਵੀ ਬੜੀ ਸੀ, ਬਟ ਹੁਣ ਸਾਂਭ ਵੀ ਨਹੀਂ ਹੈਗੀ।
ਹੂੰ ਹੂੰ
ਮਤਲਬ ਦੇਖ ਰਹੀ ਹਾਂ ਮੈਂ, ਮੈਨੂੰ ਤਾਂ ਆਪ ਬੜਾ ਦੁੱਖ ਜਿਹਾ ਲੱਗ ਰਿਹਾ ਦੇਖ ਕੇ, ਕੋਈ ਸਾਂਭ ਸੰਭਾਲ ਵੀ ਨਹੀਂ ਹੈਗੀ।
ਤੇ ਫਿਰ ਇਹ ਜੇ ਹੁਣ ਬੰਦੇ ਘੱਟ ਨੇ ਤਾਂ ਸਾਡਾ ਕੀ ਕਸੂਰ ਹੈ ਬਈ?
ਹਾਂ, ਨਹੀਂ ਫਿਰ ਵੀ ਪੰਜਾਬ ਗੌਰਮੈਂਟ ਨੂੰ ਚਾਹੀਦਾ ਹੈ, ਕਿਉਂਕਿ ਇੱਕ ਹੈਰੀਟੇਜ ਬਣਿਆ ਹੈ।
ਮੂਵੀ ਤਾਂ ਦਿਖਾਣੀ। ਬਿਲਕੁਲ ਜੀ ਬਿਲਕੁਲ,
ਏਡੀ ਵੱਡੀ ਚੀਜ਼ ਬਣਾਈ ਆ।
ਬਿਲਕੁਲ, ਇੰਨੀ ਵੱਡੀ ਜੇ ਇੰਨਾ ਵੱਡਾ ਪ੍ਰੋਜੈਕਟ ਬਣਿਆ ਹੋਇਆ, ਘੱਟੋ ਘੱਟ ਇਸ ਦੀ ਸਾਂਭ ਸੰਭਾਲ ਵਾਸਤੇ ਜ਼ਰੂਰ ਹੋਣਾ ਚਾਹੀਦਾ।
ਬਹੁਤ।
ਕੇਅਰ ਟੇਕ ਨਹੀਂ ਹੈਗੀ ਇਸ ਦੀ ਪ੍ਰੋਪਰ।
ਹੂੰ ਤੇ ਫਿਰ ਦੇਖਣਾ ਕੀ ਹੈ ਜੇ ਮੂਵੀ ਨਹੀਂ ਜੇ ਚੱਲਣੀ ਅੰਦਰ?
ਮੂਵੀ ਤਾਂ ਮੇਨ ਸੀਗੀ, ਉਹਨਾਂ ਨੇ ਦਿਖਾਇਆ ਕਿ ਕਿੱਦਾਂ ਮਤਲਬ ਮੂਵੀ ਦੇ ਵਿੱਚ ਸੀਗਾ ਕਿ ਕਿੱਦਾਂ ਕਿੱਦਾਂ ਸਾਡੇ ਆਜ਼ਾਦੀ ਵਾਲੇ ਜਿਹੜੇ ਸੀਗੇ ਆਪਣੇ ਫਰੀਡਮ ਫਾਈਟਰਸ, ਕਿੱਦਾਂ ਉਹਨਾਂ ਨੇ ਫਾਈਟ ਕੀਤੀ ਹੈ।
ਹੂੰ
ਪ੍ਰੋਪਰ ਸਾਰਾ ਹੀ ਪੰਜਾਬ ਦਾ ਇਤਿਹਾਸ ਕੀ, ਸਾਰੇ ਹਿੰਦੁਸਤਾਨ ਦਾ ਇਤਿਹਾਸ ਇਹਦੇ ਵਿੱਚ ਦਿਖਾਇਆ ਹੋਇਆ ਸੀਗਾ ਮੂਵੀ ਦੇ ਵਿੱਚ।
ਹੂੰ ਹੂੰ
ਬੜਾ ਅੱਛਾ ਸੀਗਾ ਪੂਰਾ। ਉਹ ਦਿਖਾਇਆ ਸੀ ਜਿਹੜਾ ਗੁਰੂ ਕਾ ਬਾਗ ਦਾ ਮੋਰਚਾ ਦਿਖਾਇਆ ਸੀ, ਜੈਤੋ ਦਾ ਦਿਖਾਇਆ ਸੀ, ਜਿਹੜਾ ਉਸ ਟਾਈਮ ਤੇ ਨਾਨਕਸਰ ਵਾਲਾ ਸਾਕਾ ਹੋਇਆ ਸੀ ਉਹ ਵੀ ਸਾਰਾ ਦਿਖਾਇਆ ਸੀ ਇਹਦੇ ਵਿੱਚ।
ਹੂੰ
ਬੜਾ ਮਤਲਬ ਬਹੁਤ ਅੱਛਾ ਦਿਖਾਇਆ ਹੋਇਆ ਸੀ ਉਦੋਂ।
ਹੂੰ ਹੂੰ
ਫਿਰ ਵੀ ਇੰਨੀ ਫੀਸ ਕਿਸ ਕੰਮ ਦੀ ਜੇ ਇਹ ਚੀਜ਼ਾਂ ਵਿਖਾਉਣੀਆਂ ਨਹੀਂ।
ਚਲੋ ਹੁਣ ਹੁਣ ਫੀਸ ਵੀ ਇਹਨਾਂ ਨੇ ਬਹੁਤ ਜ਼ਿਆਦਾ ਵਧਾ ਰੱਖੀ ਹੋਈ ਹੈ।
ਅੱਛਾ।
ਉਸ ਟਾਈਮ ਤੇ ਮਤਲਬ ਉਦੋਂ ਇੰਨੀ ਫੀਸ ਨਹੀਂ ਸੀ ਜਦੋਂ ਟੂ ਬੀ ਵੈਰੀ ਓਨੈਸਟ, ਜਿਹੜੀ ਬਾਦਲ ਸਰਕਾਰ ਸੀ ਉਸ ਟਾਈਮ ਉਦੋਂ ਫੀਸ ਨਹੀਂ ਸੀ।
ਜਿੱਦਾਂ ਨਹੀਂ, ਇਹ ਬਿਲਕੁਲ ਸਹੀ ਚੀਜ਼ਾਂ ਦੇਖੋ, ਜਿਵੇਂ ਆਪਣੇ ਵਿਰਾਸਤ ਏ ਖਾਲਸਾ ਹੋ ਗਏ ਜਾਂ ਜਿਹੜੇ ਆਪਾਂ ਦਾਸਤਾਨ ਸ਼ਹਾਦਤ ਹੋ ਗਈ, ਉਹ ਟੋਟਲੀ ਫ੍ਰੀ ਨੇ ਤੇ ਉਹਦੇ ਵਿੱਚ ਆਪਣੇ ਸਿੱਖ ਇਤਿਹਾਸ ਬਾਰੇ, ਸਾਡੇ ਪੰਜਾਬੀ ਕਲਚਰ ਬਾਰੇ ਪਤਾ ਲੱਗਦਾ ਹੈ।
ਹੂੰ ਦਾਸਤਾਨ। ਹਾਂ
ਲੇਕਿਨ ਇੱਥੇ ਸਾਡੇ ਜਿਹੜੇ ਜੰਗਾਂ ਹੋਈਆਂ ਨੇ, ਸਾਡੇ ਸਿੱਖ ਸੂਰਮੇ ਸੀ, ਯੋਧੇ ਸੀ, ਜਿਨ੍ਹਾਂ ਨੇ ਆਜ਼ਾਦੀ ਦੀ ਜੰਗਾਂ ਲੜੀਆਂ ਨੇ, ਹਨਾ, ਉਹਨਾਂ ਵਾਸਤੇ ਸਾਨੂੰ ਟਿਕਟ ਦੇ ਕੇ ਆਉਣਾ ਪੈਂਦਾ। ਬੱਚੇ ਕਿਉਂ ਆਉਣਗੇ? ਤਾਂ ਹੀ ਤਾਂ ਖਾਲੀ ਪਿਆ।
ਹਾਂ, ਨਹੀਂ, ਉਸ ਟਾਈਮ ਤੇ ਜੇ ਸੀਗੀ ਵੀ ਨਾ ਟਿਕਟ, ਮਤਲਬ ਜਦੋਂ ਅਸੀਂ ਸਟਾਰਟਿੰਗ ਹੀ ਸਟਾਰਟ ਕੀਤਾ ਸੀ ਉਦੋਂ ਟਿਕਟ ਨਹੀਂ ਸੀਗੀ। ਉਸ ਤੋਂ ਬਾਅਦ ਵੀ 15 ਰੁਪਏ ਟਿਕਟ ਸੀ, 15 ਜਾਂ 20 ਰੁਪਏ ਟਿਕਟ ਸੀਗੀ।
ਦੀਦੀ, 100 ਰੁਪਿਆ ਦੇਖੋ, 100 ਰੁਪਿਆ ਤਾਂ ਹਰ ਕੋਈ ਮਤਲਬ ਹਰ ਕੋਈ ਅਫੋਰਡ ਨਹੀਂ ਕਰ ਸਕਦਾ ਹੁੰਦਾ, ਜਿਨ੍ਹਾਂ ਨੇ ਵਿਚਾਰੇ ਪਿੰਡਾਂ ਤੋਂ ਆਉਂਦੇ ਨੇ ਕਈ।
ਹਾਂ, ਅਫੋਰਡੇਬਲ ਨਹੀਂ ਹੈ ਲੋਕਾਂ ਲਈ।
ਫੈਮਿਲੀ ਮੈਂਬਰਸ ਜਿੰਨੇ ਹੋਣ
ਹੂੰ
ਹਾਂ, ਅਗਲੇ ਕਹਿੰਦੇ ਛੱਡ ਪਰਾਂ।
ਫਿਰ ਉਹਨਾਂ ਲਈ।
ਹਾਂ, ਬਟ ਹੈ ਕਿ ਬਣਿਆ ਬਹੁਤ ਸੋਹਣਾ ਹੋਇਆ, ਦੇਖੋ ਜਰਾ, ਬਹੁਤ ਅੱਛਾ।
ਚਲ ਆਜੋ ਆਜੋ ਆਜੋ। ਬਣਾਇਆ ਬਹੁਤ ਸੋਹਣਾ ਹੈ, ਜਿਹੜੀ ਚੀਜ਼ ਬਣਾਈ ਹੈ ਬਹੁਤ ਵਧੀਆ ਹੈ।
ਆਹ ਇੱਧਰ ਸੀਗੀਆਂ ਗੈਲਰੀਆਂ, 2 ਤੋਂ ਲੈ ਕੇ 6 ਤੱਕ ਗੈਲਰੀਆਂ
ਮੈਨੂੰ ਲੱਗਦਾ ਜਿਹੜੀ ਦੀਦੀ ਮੂਵੀ ਬਣੀ ਸੀ ਅੰਦਰ, ਉਹ ਵੀਰੇ ਨੇ ਪ੍ਰੋਡਕਸ਼ਨ ਕੀਤੀ ਸੀ ਉਹਦੇ 'ਚ।
ਹਾਂ, ਉਹ ਵਾਲੀ ਮੂਵੀ ਸੀ ਬਹੁਤ।
ਇਹ ਉਹੀ ਮੂਵੀ ਹੈ ਨਾ?
ਹਾਂ, ਉਹੀ ਮੂਵੀ ਸੀ।
ਵੀਰੇ ਨੇ ਜਿਹਦੀ ਪ੍ਰੋਡਕਸ਼ਨ ਕੀਤੀ ਸੀ ਦੀਦੀ ਕਿਰਨ,
ਹਾਂ, ਇਹ
ਕਿਹੜੇ ਵਾਲੀ ਮੂਵੀ?
ਜਿਹੜੀ ਇਹਨਾਂ ਵਾਸਤੇ ਬਣਾਈ ਸੀ, ਜੰਗੇ ਆਜ਼ਾਦੀ ਦੀ ਮੂਵੀ ਬਣਾਈ ਸੀ ਨਾ ਜਿਹੜੀ।
ਜੰਗੇ ਆਜ਼ਾਦੀ, ਉਹੀ ਮੂਵੀ ਸੀ, 1.5 ਘੰਟੇ ਦੀ ਮੂਵੀ ਉਹ।
ਐਨੀਮੇਟਿਡ ਨਹੀਂ ਗੀ, ਰੀਅਲ ਬੰਦੇ ਨੇ।
ਰੀਅਲ ਦਿਖਾਈ ਹੋਈ ਹੈ।
ਅੱਛਾ।
ਦੇਖੀ ਦੀਦੀ, ਮੋਢਾ ਉਤਰ ਜੇ ਤੇਰਾ ਕਿਤੇ, ਐਵੇਂ ਲੱਗ ਜਿਵੇਂ ਸਰਕਾਰੀ ਦਫ਼ਤਰ ਹੁੰਦਾ ਹੈ,
ਹਾਂ, ਉਹ ਅੰਦਰ
ਹਨਾ। ਕਿਆ ਬਾਤ ਹੈ ਜੀ। ਬਹੁਤ ਮਾੜੇ ਹਾਲਾਤ ਕੀਤੇ ਹੋਏ ਨੇ। ਕੁਰਸੀਆਂ ਐਵੇਂ ਪਈਆਂ ਨੇ, ਕੋਈ ਪੱਖਾ, ਕੋਈ ਏਸੀ ਵੀ ਨਹੀਂ ਔਨ ਕੀਤਾ ਹੋਇਆ। ਬਹੁਤ ਮਾੜੀ ਗੱਲ ਹੈ,
ਕਿੰਨੀ ਗਲਤ ਗੱਲ ਆ ਨਾ ਯਾਰ।
ਬਹੁਤ ਮਾੜੀ ਗੱਲ ਹੈ ਯਾਰ। ਇਹ ਤੇ ਕੋਈ ਏਸੀ ਵੀ ਨਹੀਂ ਚਲਾਏ ਹੋਏ, ਕੁਛ ਵੀ ਨਹੀਂ। ਕੀ ਤੇ ਬੰਦਾ ਕੀ ਬੈਠੇ ਇੱਥੇ,
ਅਸੀਂ ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਵੇਖਦੇ ਹਾਂ, ਉਹਨਾਂ ਦੇ ਕਲਚਰ ਨੂੰ ਵੇਖਦੇ ਹਾਂ ਚੀਜ਼ਾਂ। ਹੁਣ ਆਪਣੀ ਜਿਹੜੀ ਪੰਜਾਬ ਦੀ ਜਿਹੜੀ ਮੇਨ ਚੀਜ਼ ਆ, ਜਿਹੜੀ ਆ ਦੱਸਿਆ ਗਿਆ ਸਾਰਾ ਕੁਝ, ਕੋਈ ਏਸੀ ਨਹੀਂ ਹੈ, ਕੁਛ ਨਹੀਂ ਹੈ ਯਾਰ, ਇੰਨੀ ਗਰਮੀ ਦੇ ਵਿੱਚ ਕੌਣ ਆਵੇ?
ਕਿਵੇਂ ਪਤਾ ਲੱਗੇਗਾ? ਆ ਦੇਖੋ, ਕੋਈ ਬੈਠਾ, ਕੋਈ ਪੱਖਾ ਨਹੀਂ, ਕੋਈ ਕੁਛ ਨਹੀਂ।
ਫੁੱਲੀ ਏਸੀ ਹੈ ਸਾਰਾ, ਏਸੀ ਲੱਗੇ ਹੋਏ ਸੀ।
ਬਹੁਤ ਗਲਤ ਗੱਲ।
ਆਹ ਖਿੜਕੀਆਂ ਖੋਲ ਰੱਖੀਆਂ, ਆਹ ਦੇਖੋ, ਖਿੜਕੀਆਂ ਖੋਲ ਰੱਖੀਆਂ ਨੇ ਵੀ ਵੈਂਟੀਲੇਸ਼ਨ ਹੁੰਦੀ ਰਹੇ।
ਹਾਂ, ਆਹ ਵੇਖੋ, ਲੱਗੇ ਹੋਏ ਨੇ ਏਸੀ। ਪਤਾ ਨਹੀਂ ਕਿਉਂ ਯਾਰ, ਮੈਨੂੰ ਸਮਝ ਨਹੀਂ, ਐਡੀ ਵੱਡੀ ਬਣਾਉਣ ਦਾ ਕੀ ਫਾਇਦਾ ਯਾਰ।
ਬਹੁਤ ਪੈਸੇ ਬਚਾ ਰਹੇ ਨੇ, ਕਿਸ ਚੀਜ਼ ਦੇ ਪੈਸੇ ਬਚਾ ਰਹੇ ਨੇ? ਪੰਜਾਬ ਵਾਸੀਆਂ ਨੂੰ ਕਹਿਣਾ, ਦੇਖੋ ਆਹ ਹਾਲਾਤ ਹੋਏ ਵੇ ਨੇ ਜੰਗੇ ਆਜ਼ਾਦੀ ਦੇ। ਸਾਡੇ ਦਿੱਤੇ ਪੈਸੇ, ਸਾਡੇ ਟੈਕਸ ਤੋਂ ਇਕੱਠਾ ਕੀਤਾ ਸਾਡਾ, ਸਾਡੇ ਪੰਜਾਬ ਦਾ ਖਜ਼ਾਨਾ ਖਾਲੀ ਕਰਕੇ ਇਹ ਚੀਜ਼ਾਂ ਜੇ ਬਣਾਈਆਂ ਨੇ ਕਿਸੇ ਨੇ, ਤੇ ਤੁਸੀਂ ਉਹਨੂੰ ਆਪਰੇਟ ਨਹੀਂ ਕਰ ਰਹੇ ਵਧੀਆ ਤਰੀਕੇ ਨਾਲ, ਹਨਾ? ਨਾ ਏਸੀ ਨਾ ਪੱਖੇ, ਤਾਂ ਹੀ ਇੱਥੇ ਕੋਈ ਆਉਂਦਾ ਨਹੀਂਗਾ। ਕਾਰਨ ਇਹੀ ਹੈ, ਇੰਨੀ ਮਾੜੀ ਹਾਲਤ ਹੋ ਚੁੱਕੀ ਹੈ। ਜੇ ਕੋਈ ਸਰਕਾਰੀ ਬੰਦਾ ਦੇਖ ਰਿਹਾ, ਪਲੀਜ਼ ਇਹਦਾ ਕੁਝ ਕਰੋ ਇਲਾਜ। ਵਾਹਿਗੁਰੂ।
ਸਕਰੀਨ ਵੀ ਬੰਦ ਹੈ ਇੱਧਰ। ਇੱਥੇ ਸਕਰੀਨ ਦੇ ਉੱਤੇ ਸਕਰੋਲ ਕਰਕੇ ਤੁਸੀਂ ਪੂਰਾ ਇਤਿਹਾਸ ਦੇਖ ਸਕਦੇ ਹੋ।
ਹੈਂ,
ਆਹ ਸਕਰੀਨ ਵੀ ਬੰਦ ਕੀਤੀ ਹੋਈ ਹੈ।
ਕਿਉਂਕਿ ਲਾਈਟ ਬੰਦ ਕੀਤੀ ਹੋਈ ਨਾ ਇਹਨਾਂ ਨੇ ਸਾਰੀ।
ਆ ਸਕਰੀਨ ਦੇ ਉੱਤੇ ਸਾਰਾ ਹੀ ਇਤਿਹਾਸ ਆਉਂਦਾ ਸੀ, ਜੋ ਜੋ ਦਿੱਤਾ ਹੁੰਦਾ ਸੀ ਸਾਰਾ ਤੁਸੀਂ ਸਕਰੋਲ ਕਰਕੇ ਐਦਾਂ ਪੂਰਾ ਟੱਚ ਸਕਰੀਨ ਸੀਗੀ।
ਵਾਹਿਗੁਰੂ।
ਤੇ ਦਿਖਾ ਦੂੰ ਤੈਨੂੰ।
ਪਤਾ ਨਹੀਂ ਕੀ ਦਿਖਾ ਰਹੇ ਨੇ ਇੰਨੀ ਗਰਮੀ 'ਚ ਯਾਰ। ਇਹ ਆਪਣੇ ਸਿੱਖ ਯੋਧੇ ਜਿਨ੍ਹਾਂ ਨੇ ਜੰਗਾਂ ਅੰਗਰੇਜ਼ਾਂ ਦੇ ਖਿਲਾਫ ਮੋਰਚਾ ਸੰਭਾਲਿਆ ਸੀ। ਤੇ ਆ ਉੱਥੋਂ ਦੀ ਅਦਾਲਤਾਂ ਜਿਹੜੀਆਂ ਅੰਗਰੇਜ਼ਾਂ ਦੀਆਂ ਅਦਾਲਤਾਂ ਸੀ। ਹੁਣ ਕੋਈ ਦੱਸੇ, ਕੋਈ ਗਾਈਡ ਹੀ ਨਹੀਂ ਹੈਗਾ, ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਹੋ ਰਿਹਾ ਜਾਂ ਕਦੋਂ, ਨਾ ਕੋਈ ਕਿਤੇ ਕੁਝ ਲਿਖਿਆ ਹੋਇਆ।
ਕੀ ਸੈਲੂਲਰ ਜੇਲ੍ਹ ਅੰਡੇਮਾਨ ਨਿਕੋਬਾਰ।
ਹਾਂ, ਅੰਡੇਮਾਨ ਨਿਕੋਬਾਰ ਦੀ ਜੇਲ੍ਹ ਬਹੁਤ ਸੋਹਣੀ ਲੱਗ ਰਹੀ ਹੈ ਤਾਂ ਯਾਰ।
ਇਹਦੇ ਵਿੱਚ ਲਾਈਟਾਂ ਹੁੰਦੀਆਂ ਨੇ।
ਹਾਂ, ਆਹ ਦੇਖੋ ਕਾਮਾਗਾਟਾ ਮਾਰੂ ਜਹਾਜ਼, ਜਿਹਦੇ ਉੱਪਰ ਮੂਵੀ ਵੀ ਬਣਾਈ ਗਈ ਹੈ ਤਰਸੇਮ ਜੱਸੜ ਹੁਣਾਂ ਵੱਲੋਂ। ਕਾਮਾਗਾਟਾ ਮਾਰੂ, ਕੋਮਾਗਾਟਾ ਮਾਰੂ।
ਮੂਵੀ ਦੇਖ ਕੇ ਆਏ ਸੀ ਆਪਾਂ ਉਦੋਂ।
ਕੋਮਾਗਾਟਾਰੂ ਸ਼ਿਪ, ਕੋਮਾਗਾਟਾਰੂ ਦੀ ਸ਼ਿਪ।
ਕੀ ਹੈ? ਕਾਮਾਗਾਟਾ ਮਾਰੂ,
ਕਾਮਾਗਾਟਾ।
ਇੱਕ ਬੇਟੇ ਕੰਪਨੀ ਸੀਗੀ, ਜਾਪਾਨੀ ਕੰਪਨੀ ਸੀ, ਉਹਦਾ ਨਾਮ ਸੀ।
ਉੱਪਰ ਕਾਮਾ ਥੱਲੇ ਕੋਮਾ। ਇਹਦਾ ਨਾਮ ਬਾਅਦ ਚ ਗੁਰੂ ਨਾਨਕ ਜਹਾਜ਼ ਰੱਖਿਆ ਗਿਆ ਸੀ।
ਬਾਅਦ ਚ ਫਿਰ ਗੁਰੂ ਨਾਨਕ ਜਹਾਜ਼।
ਮੈਂ ਫੋਟੋ ਖਿਚਾ ਰਿਹਾ ਇਹਦੇ ਨਾਲ ਸਾਰੇ। ਲਓ ਜੀ, ਅਗਲੀ ਗੈਲਰੀ ਵੱਲ ਵੱਧਦੇ ਹੋਏ। ਇੱਕ ਕੰਮ ਚੰਗਾ ਹੋ ਗਿਆ ਵੈਸੇ ਜੇ ਏਸੀ ਬੰਦ ਨੇ, ਕੈਮਰੇ ਵੀ ਆਫ ਨੇ ਇੱਥੋਂ ਦੇ, ਮੈਂ ਵੀਡੀਓ ਬਣਾ ਰਿਹਾ, ਨਹੀਂ ਤਾਂ ਵੀਡੀਓ ਬਣਾਉਣੀ ਇੱਥੇ ਅਲਾਊਡ ਨਹੀਂ ਗੀ। ਹਾਂ, ਰੂਲ ਕਾਹਦੇ ਰੂਲ ਫੋਲੋ ਕਰੀਏ, ਕਿਹੜਾ ਫੋਲੋ ਕਰ ਰਹੇ? ਕੁੱਲ ਮਿਲਾ ਕੇ ਦੱਸੋ ਕੀ ਮੇਰਾ ਐਕਸਪੀਰੀਅੰਸ?
ਗਰਮੀ ਬਹੁਤ ਸੀ, ਚਲੋ ਜਿੰਨਾ ਕੁ ਵੀ ਸੀ ਪਰ ਵੇਖਿਆ ਵਧੀਆ ਲੱਗਾ ਹਨਾ।
ਪਰ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਕਿ ਇੱਥੋਂ ਦੀ ਦੇਖ ਰੇਖ ਕੀਤੀ ਜਾਵੇ। ਸਾਡੇ ਇਤਿਹਾਸਕ ਸਥਾਨ ਨੇ ਇਹ, ਜਿੱਥੇ ਸਾਡੇ ਦੇਸ਼ ਦੀਆਂ ਆਜ਼ਾਦੀ ਵਾਸਤੇ ਜੋ ਸਾਡੇ ਸਿੱਖ ਭਰਾਵਾਂ ਦਾ ਯੋਗਦਾਨ ਸੀ, ਇਤਿਹਾਸਕ ਜਗ੍ਹਾ ਹੈਗੀ, ਉਹਨਾਂ ਦੀ ਪੂਰੀ ਦੇਖ ਰੇਖ ਕੀਤੀ ਜਾਵੇ, ਕਿਉਂਕਿ ਇੱਥੇ ਬਹੁਤ ਬੁਰਾ ਹਾਲ ਹੈ। ਸਫਾਈ ਦਾ ਵੀ ਧਿਆਨ ਨਹੀਂ ਰੱਖਿਆ ਗਿਆ ਇੱਥੇ ਅਤੇ ਨਾ ਹੀ ਇੱਥੇ ਪ੍ਰੋਪਰ ਮੈਨੇਜਮੈਂਟ ਹੈਗੀ। ਔਰ ਦੂਸਰੇ ਨੰਬਰ 'ਤੇ ਇੱਥੋਂ ਦੇ ਜਿਹੜੇ ਸਿਕਿਉਰਿਟੀ ਗਾਰਡ ਸੀ, ਉਹ ਦੱਸ ਰਹੇ ਸਨ ਗੈਰ ਸਿੱਖ ਇੱਥੋਂ ਦੀ ਮੈਨੇਜਮੈਂਟ ਵਿੱਚ ਹੈਗੇ ਨੇ। ਅਤੇ ਮੈਂ ਕਿਉਂਕਿ ਉਹਨਾਂ ਨੂੰ ਸਿੱਖੀ ਆਪਣੀ ਜਿਹੜੀ ਪੰਜਾਬੀ ਗੈਰ ਪੰਜਾਬੀ ਨੇ ਬੇਸਿਕਲੀ, ਗੈਰ ਸਿੱਖ ਤਾਂ ਨਹੀਂ ਮੈਂ ਕਹਾਂਗਾ, ਗੈਰ ਪੰਜਾਬੀ ਨੇ ਅਤੇ ਗੈਰ ਸਿੱਖ ਵੀ ਨੇ। ਅਤੇ ਮੈਂ ਚਾਹੁੰਦਾ ਸਾਡੇ ਪੰਜਾਬੀ ਨੂੰ ਹੀ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਆਪਣੇ ਮੈਨੇਜਮੈਂਟ ਵਾਸਤੇ ਉਹਨਾਂ ਨੂੰ ਆਪਣੇ ਪੰਜਾਬੀਆਂ ਨੂੰ ਰੱਖਿਆ ਜਾਵੇ, ਕਿਉਂਕਿ ਉਹਨਾਂ ਦੇ ਦਿਲ ਵਿੱਚ ਪੰਜਾਬ ਦਾ ਦਰਦ ਜ਼ਿਆਦਾ ਹੋਊਗਾ, ਨਾ ਕਿ ਕਿਸੇ ਹੋਰ ਬੰਦੇ ਨੂੰ। ਸੋ ਬੇਨਤੀ ਹੈ, ਬਾਕੀ ਤੁਸੀਂ ਬੇਨਤੀ ਸਵੀਕਾਰ ਕਰੋ। ਜੇ ਕੋਈ ਵੀਡੀਓ ਪੰਜਾਬ ਸਰਕਾਰ ਕੋਲ ਪਹੁੰਚਾ ਸਕਦਾ ਤਾਂ ਜ਼ਰੂਰ ਪਹੁੰਚਾਇਓ ਜੀ। ਲਓ ਜੀ, ਇਬਾਦਤ ਵੀ ਆ ਗਈ ਇੰਜੋਏ ਕਰਕੇ ਅੰਦਰੋਂ।
ਡਿੱਗਣਾ।
ਭੱਜਣ ਨੂੰ ਭੱਜਣ ਦੇ, ਡਿੱਗੇਗੀ ਨੂੰ ਪਤਾ ਲੱਗੂਗਾ।
ਨਹੀਂ ਨਹੀਂ, ਉੱਥੇ ਨੀਵਾਂ ਥਾਂ ਵਾ, ਕਈ ਥਾਂ ਉਹ ਵੇਖੀ ਕੀ ਕਰ ਰਹੀ
ਹੈਂ ਇਬਾਦਤ, ਚਲੋ। ਲਓ ਜੀ, ਜਗ੍ਹਾ ਤਾਂ ਬੜੀ ਹੈ,
ਹੌਲੀ ਹੌਲੀ, ਪਤਾ ਕੀ ਵੇਖ,
ਇਹ ਬਿਨਾਂ ਦੇਖੇ ਦੌੜਦੀ ਹੈ।
ਬਹੁਤ ਸਪੀਡ ਤੇ ਦੌੜ ਰਹੀ ਸੀ ਤੇ ਸਲਿੱਪਰੀ ਆ ਇਹ।